ਦੋਸਤੋ ਨਮਸਕਾਰ, ਮੈਂ ਹਾਜ਼ਰ ਹਾਂ ਵਿਵੇਕ। ਪੇਸ਼ ਹੈ ਸਾਡੇ ਪਿਆਰੇ ਸ਼ਾਇਰ ਸੁਖਰਾਜ ਸਿੰਘ ਜ਼ੀਰਾ ਦੀ ਸ਼ਾਇਰੀ ਦੀ ਪੁਸਤਕ ਅੰਬਰੋਂ ਉਤਰੇ ਹਰਫ। ਬਹੁਤ ਸੋਹਣੀ ਸ਼ਾਇਰੀ ਹੈ ਇਹਦੇ ਵਿੱਚ ਤੇ ਇੱਕ ਚੰਗੀ ਮਿਆਰੀ ਕਵਿਤਾ ਜੋ ਪਾਠਕਾਂ ਨੂੰ ਪਸੰਦ ਆਉਂਦੀ ਹੈ ਜਾਂ ਪਾਠਕਾਂ ਦੇ ਲਹਿਜੇ ਮੁਤਾਬਕ ਹੈ, ਉਹ ਇਸ ਪੁਸਤਕ ਦੇ ਵਿੱਚ ਦਰਜ ਹੈ। ਤੇ ਸਾਥੀਓ, ਮੇਰਾ ਚੈਨਲ ਹੈ ਵਿਵੇਕ ਸਾਹਿਤਕ ਸੰਸਾਰ ਚੈਨਲ, ਜਿਸ ਦੇ ਉੱਤੇ ਤੁਸੀਂ ਅਕਸਰ ਹੀ ਗੀਤ ਕਵਿਤਾਵਾਂ ਸੁਣਦੇ ਰਹਿੰਦੇ ਹੋ, ਕਿਉਂਕਿ ਇਸ ਚੈਨਲ ਦਾ ਮਕਸਦ ਹੀ ਪੰਜਾਬੀ ਗੀਤਾਂ ਨੂੰ, ਕਵਿਤਾਵਾਂ ਨੂੰ, ਪੰਜਾਬੀ ਭਾਸ਼ਾ ਨੂੰ, ਪੰਜਾਬੀ ਸਾਹਿਤ ਨੂੰ ਲੋਕਾਂ ਦੇ ਰੂਬਰੂ ਕਰਨਾ। ਤੇ ਅੱਜ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ ਹਾਂ ਸੁਖਰਾਜ ਜ਼ੀਰਾ ਦੀ ਜਿਹੜੀ ਨਵੀਂ ਪੁਸਤਕ ਆਈ ਆ, ਉਹਦੇ ਵਿੱਚੋਂ ਇੱਕ ਉਸ ਦੀ ਲਿਖੀ ਕਵਿਤਾ। ਬਹੁਤ ਵਧੀਆ ਕਵਿਤਾ ਹੈ, ਸੁਣੋ ਤੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ। ਲਓ ਜੀ, ਪੇਸ਼ ਹੈ ਸੁਖਰਾਜ ਜ਼ੀਰਾ ਦੀ ਕਵਿਤਾ ਧਰਤੀ ਤੇ ਨਾ ਰਹਿਣਾ ਪੱਕਾ। ਧਰਤੀ ਤੇ ਨਾ ਰਹਿਣਾ ਪੱਕਾ, ਮੌਤ ਅੱਗੇ ਨਾ ਚੱਲਦਾ ਧੱਕਾ। ਦੁੱਕੀ ਬਾਜੀ ਪਲਟ ਦਿੰਦੀ ਹੈ, ਭਾਵੇਂ ਚੁੱਕੀ ਫਿਰੀਏ ਯੱਕਾ। ਮਾਂ ਪਿਓ ਦੇ ਪੈਰਾਂ ਵਿੱਚ ਜੰਨਤ, ਵਸਦਾ ਘਰ ਹੀ ਹੁੰਦਾ ਮੱਕਾ। ਬੰਦਾ ਜੰਮ ਕੇ ਮਰ ਵੀ ਜਾਂਦਾ, ਸਮੇਂ ਦਾ ਗਿੜਦਾ ਰਹਿੰਦਾ ਚੱਕਾ। ਮੌਕੇ ਤੇ ਕਈ ਮਾਰਨ ਚੌਕਾ, ਕਈਆਂ ਦਾ ਲੱਗ ਜਾਂਦਾ ਛੱਕਾ। ਜ਼ਿੰਦਗੀ ਦੇ ਕਈ ਰੰਗ ਤਮਾਸ਼ੇ, ਜ਼ਿੰਦਗੀ ਦੇ ਕਈ ਰੰਗ ਤਮਾਸ਼ੇ, ਬੰਦਾ ਰਹਿ ਜੇ ਹੱਕਾ ਬੱਕਾ। ਜੱਟਾਂ ਵਿੱਚ ਜਿਉਂ ਸੰਧੂ ਸਿੱਧੂ, ਜੱਟਾਂ ਵਿੱਚ ਜਿਉਂ ਸੰਧੂ ਸਿੱਧੂ, ਖੱਤਰੀਆਂ ਦੇ ਵਿੱਚ ਜਾਤ ਹੈ ਕੱਕਾ। ਕਿਸੇ ਵੀ ਪੱਲੇ ਕੁਝ ਨਾ ਪਾਵੇ, ਕਿਸੇ ਦੇ ਪੱਲੇ ਕੁਝ ਵੀ ਨਾ ਪਾਵੇ, ਧਰਮੀ ਬਣਿਆ ਚੋਰ ਉਚੱਕਾ। ਚੜ੍ਹਦੀ ਕਲਾ ਦੀ ਗੂੰਜ ਸੀ ਪਾਉਂਦਾ, ਚੜ੍ਹਦੀ ਕਲਾ ਦੀ ਗੂੰਜ ਸੀ ਪਾਉਂਦਾ, ਅਨੰਦਪੁਰ ਤੋਂ ਜਦ ਵੱਜਦਾ ਢੱਕਾ। ਜੀਰੇ ਵਾਲਾ ਤਾਂ ਲਿਖਦਾ ਰਹਿੰਦਾ, ਘਰਦੇ ਰਹਿਣ ਨਾ ਤੋੜੇ ਡੱਕਾ। ਜੀਰੇ ਵਾਲਾ ਤਾਂ ਲਿਖਦਾ ਰਹਿੰਦਾ, ਘਰਦੇ ਕਹਿਣ ਨਾ ਤੋੜੇ ਡੱਕਾ। ਧਰਤੀ ਤੇ ਨਾ ਰਹਿਣਾ ਪੱਕਾ, ਮੌਤ ਅੱਗੇ ਨਾ ਚੱਲਦਾ ਧੱਕਾ। ਲਓ ਜੀ ਵੀਰ ਜੀ, ਬੜੀ ਸੋਹਣੀ ਇਹ ਕਵਿਤਾ ਸੀ ਸੁਖਰਾਜ ਜ਼ੀਰਾ। ਲਓ ਜੀ, ਆਹ ਸੁਖਰਾਜ ਜ਼ੀਰਾ ਬਹੁਤ ਸੋਹਣੀ ਸ਼ਾਇਰੀ ਕਰਦਾ ਹੈ ਤੇ ਉਸ ਦੀ ਸ਼ਾਇਰੀ ਹੀ ਮੈਂ ਤੁਹਾਡੇ ਅੱਗੇ ਪੇਸ਼ ਕੀਤੀ ਹੈ। ਵਿਵੇਕ ਸਾਹਿਤਕ ਸੰਸਾਰ ਚੈਨਲ। ਸਾਥੀਓ, ਇਸ ਚੈਨਲ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰੋ। ਕਵਿਤਾ ਉੱਤੇ ਆਪਣੇ ਕਮੈਂਟਸ ਵੀ ਕਰਨਾ ਕਿ ਕਿਸ ਤਰ੍ਹਾਂ ਦੀ ਤੁਹਾਨੂੰ ਇਹ ਕਵਿਤਾ ਲੱਗੀ ਜਾਂ ਮੇਰੀ ਪੇਸ਼ਕਾਰੀ ਕਿਸ ਤਰ੍ਹਾਂ ਦੀ ਲੱਗੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ।